ਦੋਸਤੋ, ਜੇਕਰ ਤੁਹਾਨੂੰ ਵੀ ਵਾਰ-ਵਾਰ ਬਰਫ਼, ਚੌਕ, ਸਲੇਟੀਆਂ, ਕੱਚੇ ਚੌਲ, ਮਿੱਟੀ ਜਾਂ ਫਿਰ ਖੱਟੀਆਂ ਚੀਜ਼ਾਂ ਜਿਵੇਂ ਕਿ ਇਮਲੀ ਹੋਈ, ਨਿੰਬੂ, ਔਲਾ ਜਾਂ ਫਿਰ ਖੱਟੀ ਚਾਟ ਵਗੈਰਾ ਜਾਂ ਫਿਰ ਅਚਾਰ ਖਾਣ ਦਾ ਮਨ ਕਰਦਾ ਹੈ, ਤਾਂ ਦੋਸਤੋ ਸੱਚ ਮੰਨਿਓ, ਇਹ ਕੋਈ ਬੁਰੀ ਆਦਤ ਨਹੀਂ, ਬਲਕਿ ਤੁਹਾਡੀ ਬਾਡੀ ਤੁਹਾਨੂੰ ਚੀਕ-ਚੀਕ ਕੇ ਇਹ ਵਾਰਨਿੰਗਾਂ ਦੇ ਰਹੀ ਏ ਕਿ ਤੁਹਾਡੇ ਸਰੀਰ ਦੇ ਵਿੱਚ ਆਇਰਨ ਦਾ ਲੈਵਲ ਘਟ ਗਿਆ ਹੈ। ਇਸ ਲਈ ਇਸ ਚੀਜ਼ ਨੂੰ ਹਲਕੇ ਵਿੱਚ ਨਹੀਂ ਲੈਣਾ, ਕਿਉਂਕਿ ਇਸ ਚੀਜ਼ ਕਰਕੇ ਤੁਹਾਨੂੰ ਹਰ ਵੇਲੇ ਥਕਾਵਟ ਰਹਿੰਦੀ ਏ, ਮੂੰਹ ਤੇ ਦਾਗ, ਫਿਣਸੀਆਂ ਤੇ ਛਾਈਆਂ ਪੈਣ ਲੱਗ ਗਈਆਂ ਨੇ, ਤੁਹਾਡਾ ਮੂੰਹ ਮੁਰਝਾਇਆ ਜਿਹਾ ਰਹਿੰਦਾ ਹੈ, ਹੱਥਾਂ ਪੈਰਾਂ ਦੇ ਵਿੱਚ ਭੜਕ ਜਿਹੀ ਬਣੀ ਰਹਿੰਦੀ ਏ, ਦਰਦ ਰਹਿੰਦਾ ਹੈ, ਉੱਠਣ ਬੈਠਣ ਵੇਲੇ ਕਈ ਵਾਰ ਅੱਖਾਂ ਮੂਹਰੇ ਹਨੇਰਾ ਜਿਹਾ ਆ ਜਾਂਦਾ ਹੈ ਤੇ ਲੇਡੀਜ਼ ਵਿੱਚ ਪੀਰੀਅਡ ਡਿਲੇ ਹੋਣ ਤੇ ਕਈ ਵਾਰ ਬਹੁਤ ਘੱਟ ਆਉਣ ਵਰਗੀ ਦਿੱਕਤ ਆ ਸਕਦੀ ਹੈ। ਤਾਂ ਅੱਜ ਤੁਹਾਨੂੰ ਤਿੰਨ ਅਜਿਹੇ ਕੰਮ ਦੱਸਦੇ ਹਾਂ ਜੋ ਤੁਸੀਂ ਅੱਜ ਤੋਂ ਹੀ ਕਰਨੇ ਸ਼ੁਰੂ ਕਰ ਦੇਣੇ ਨੇ, ਨਹੀਂ ਤਾਂ ਖੁਦ ਵੀ ਦੁਖੀ ਰਹੇਂਗੇ ਹੋ ਤੇ ਪਰਿਵਾਰ ਵੀ ਪਰੇਸ਼ਾਨ ਰਹੇਗਾ। ਸਭ ਤੋਂ ਪਹਿਲਾਂ ਤਾਂ ਜੋ ਐਲੂਮੀਨੀਅਮ ਦੇ ਭਾਂਡੇ ਹੁੰਦੇ ਨੇ, ਉਹ ਤੁਹਾਡੇ ਘਰ ਵਿੱਚ ਦਿਖਣੇ ਨਹੀਂ ਚਾਹੀਦੇ। ਤੁਸੀਂ ਸਿਰਫ ਕਾਸਟ ਆਇਰਨ ਯਾਨੀ ਕਿ ਲੋਹੇ ਦੇ ਭਾਂਡੇ ਵਰਤਣੇ ਨੇ। ਇਸ ਨਾਲ ਤੁਹਾਡਾ ਆਇਰਨ ਲੈਵਲ ਵਧੇਗਾ ਤੇ ਸਰੀਰ ਵਿੱਚ ਵੀ ਜਾਨ ਪਵੇਗੀ। ਦੂਜਾ, ਤਿਲ, ਰਾਗੀ, ਭੁੰਨੇ ਹੋਏ ਛੋਲੇ ਤੇ ਕਿਸ਼ਮਿਸ਼, ਇਹ ਚਾਰੇ ਚੀਜ਼ਾਂ ਤੁਸੀਂ ਕਿਸੇ ਵੀ ਹਾਲ ਵਿੱਚ ਖਾਣੀਆਂ ਹੀ ਖਾਣੀਆਂ ਨੇ, ਚਾਹੇ ਰੋਟੀ ਬਣਾ ਕੇ ਖਾਓ ਤੇ ਚਾਹੇ ਭਿਉਂ ਕੇ, ਬਸ ਖਾਣੀਆਂ ਜ਼ਰੂਰ ਨੇ। ਤੀਜਾ, ਇੱਕ ਛੋਟਾ ਚਮਚ ਔਲੇ ਦਾ ਪਾਊਡਰ ਸਵੇਰੇ ਤੇ ਇੱਕ ਛੋਟਾ ਚਮਚਾ ਸ਼ਾਮ ਨੂੰ ਜ਼ਰੂਰ ਲੈਣਾ ਹੈ, ਕਿਉਂਕਿ ਇਸ ਵਿੱਚ ਮੌਜੂਦ ਵਿਟਾਮਿਨ ਸੀ ਤੁਹਾਡੇ ਸਰੀਰ ਵਿੱਚ ਆਇਰਨ ਦੇ ਅਬਜ਼ੌਰਪਸ਼ਨ ਨੂੰ ਕਈ ਗੁਣਾ ਤੱਕ ਵਧਾ ਦਿੰਦਾ ਹੈ। ਜਾਣਕਾਰੀ ਚੰਗੀ ਲੱਗੇ ਤਾਂ ਅੱਗੇ ਵੀ ਸ਼ੇਅਰ ਕਰ ਦਿਓ।